ਹੋ ਅੰਬਰ ਸਰਦਾ ਕਿਹੜਾ ਲੱਗਦਾ ਖਾਸ ਵਜਾ ਕਰਕੇ ਸੋਚੀ ਨਾ ਕਿ ਤੇਰੀ ਸੂਰਤ ਵੇਖਣ ਆਉਨੇ ਆ ਇੱਕ ਖਿੱਚ ਹੁੰਦੀ ਮੈਨੂੰ ਮੇਰੇ ਯਾਰਾਂ ਦੀ ਤੇ ਦੂਜਾ ਖਾਲਸਾ ਕਾਲਜ ਮੱਥਾ ਟੇਕੜ ਆਉਂਦੇ ਆ ਮਾਰਤਵਲ ਨੂੰ ਕਰਕੇ ਕੋਈ ਪਦ ਨਹੀਂ ਤੇ ਫੇਰ ਦਾਖਲਾ ਲੈ ਲਿਆ ਲੱਗਦਾ ਏ ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਵੀ ਲੱਗੇ ਨੇ ਕੋਈ ਦਿਲ ਤਾਂ ਟੁੱਟਾ ਅੱਜ ਵੀ ਉੱਥੇ ਕਾਗਣੀਆਂ ਹੁੰਦੀਆਂ ਸੀ ਨਾ ਬੱਜਣੇ ਤੋਂ ਪਹਿਲਾਂ ਹੀ ਪਰਗਾ ਚਿੜੀਆਂ ਹੁੰਦੀਆਂ ਸੀ ਮੱਖਗੜੇ ਵਾਲੇ ਦਿਨ ਤਾਂ ਵਰਦੀ ਵਿੱਚ ਹੀ ਛਾਉਦੇ ਸੀ ਤੇ ਗਿੱਧਿਆਂ ਵਾਲੇ ਦਿਨ ਨੂੰ ਝੱਗੇ ਨਵੇਂ ਸਹਾਂਦੇ ਸੀ ਮਾਲ ਕਿਸੇ ਦੇ ਖੜੇ ਖੜੋਤੇ ਵੇਖ ਲਿਆ ਆ ਸਾਰਿਆਂ ਸੜਦੇ ਲੈਣਾ ਨੰਬਰ ਲੱਗਿਆ ਲੱਗਦਾ ਹੈ ਕਹਿੰਦੇ ਕੋਈ ਦਿਲ ਦਾ ਟੋਟਾ ਉਟਾਇਆ ਜੀ ਉੱਥੇ ਅੱਜ ਵੀ ਉੱਥੇ ਰਹਿ ਗਿਆ ਬਟਾਇਆ ਕਹਿੰਦੇ ਨੀ ਮੁੜ ਕੇ ਆਉਣ ਦਿੱਤਾ ਓਏ ਦਿਲ ਚੋਂ ਕੱਢਿਆ ਨੂੰ ਅੱਜ ਵੀ ਨੀਵੇਂ ਹੋ ਕੇ ਮਿਲਿਏ ਆਪਣੇ ਵੱਡਿਆਂ ਨੂੰ ਲੋੜ ਪਈ ਤਾਂ ਅੱਜ ਵੀ ਤੜਦੀ ਨਾਲ ਹੀ ਤਣਦੀ ਏ ਇਸ ਬੈਠੇ ਹਾਸਿਲ ਅਰਾਜੇ ਕੁਰਸੀ ਛਿੰਣੀ ਬਣਦੀ ਏ ਲਾਇਆ ਯਾਰ ਕਮਾਲੇ ਨੇ ਮੋਲ ਦੁਨੀਆ ਤੇ ਆਉਣ ਦਸਤੀ ਪਹਿ ਗਿਆ ਲੱਗਦਾ ਏ ਸੰਜਿ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ ਕੋਈ ਦਿਲ ਦਾ ਟੁੱਟਾ ਅੱਜ ਵੀ ਉਹ ਤੇਰੇ